ਝੋਨੇ ਦੀ ਪੱਤਾ ਲਪੇਟ ਸੁੰਡੀ, ਲੀਫ ਫੋਲਡਰ। ਇਹ ਸੁੰਡੀ ਆਮ ਤੌਰ ਤੇ ਹਰੇ ਰੰਗ ਦੀ ਪਾਰਦਰਸ਼ੀ ਸਰੀਰ ਵਾਲੀ ਹੁੰਦੀ ਹੈ ਅਤੇ ਇਸ ਦਾ ਸਿਰ ਖਾਕੀ ਰੰਗ ਦਾ ਹੁੰਦਾ ਹੈ। ਪਤੰਗੇ ਸੁਨਹਿਰੀ ਜਾਂ ਪੀਲੇ ਭੂਰੇ ਰੰਗ ਦੇ ਹੁੰਦੇ ਹਨ। ਖੰਭਾਂ ਉੱਤੇ ਦੋ ਤਿੰਨ ਗੂੜ੍ਹੀਆਂ ਖਾਕੀ ਵਿੰਗ ਤੜਿੰਗੀਆਂ ਲਕੀਰਾਂ ਹੁੰਦੀਆਂ ਹਨ ਅਤੇ ਕਿਨਾਰਿਆਂ ਉੱਪਰ ਪੱਟੀ ਬਣੀ ਨਜ਼ਰ ਆਉਂਦੀ ਹੈ। ਇਸ ਦੇ ਪਤੰਗੇ ਰਾਤ ਸਮੇਂ ਪੱਤਿਆਂ ਤੇ ਆਂਡੇ ਦਿੰਦੇ ਹਨ, ਜੋ 3-4 ਦਿਨਾਂ ਵਿੱਚ ਫੁੱਟਦੇ ਹਨ। ਆਂਡਿਆਂ ਵਿੱਚੋਂ ਨਿਕਲਣ ਤੋਂ ਬਾਅਦ ਸੁੰਡੀ ਪੱਤੇ ਨੂੰ ਲਪੇਟ ਕੇ ਖਾਂਦੀ ਹੈ। ਛੋਟੀਆਂ ਸੁੰਡੀਆਂ ਨਰਮ ਪੱਤਿਆਂ ਨੂੰ ਬਿਨਾਂ ਲਪੇਟੇ ਹੀ ਖਾਂਦੀਆਂ ਹਨ। ਬਾਲਗ ਸੁੰਡੀਆਂ ਪੱਤੇ ਨੂੰ ਇੱਕ ਚਿਪਚਿਪੇ ਪਦਾਰਥ ਨਾਲ ਲਪੇਟ ਕੇ ਅੰਦਰ ਬੈਠ ਕੇ ਪੱਤੇ ਦੇ ਹਰੇ ਮਾਦੇ ਨੂੰ ਖੁਰਚ-ਖੁਰਚ ਕੇ ਖਾਂਦੀਆਂ ਹਨ ਅਤੇ ਪੱਤਿਆਂ ਉੱਪਰ ਚਿੱਟੇ ਰੰਗ ਦੀਆਂ ਸੁੱਕੀਆਂ ਤੇ ਲੰਬੀਆਂ ਧਾਰੀਆਂ ਬਣ ਜਾਂਦੀਆਂ ਹਨ। ਇਸ ਦਾ ਬਹੁਤਾ ਹਮਲਾ ਅਗਸਤ ਤੋਂ ਅਕਤੂਬਰ ਮਹੀਨਿਆਂ ਦੌਰਾਨ ਹੁੰਦਾ ਹੈ। ਰੋਕਥਾਮ: ਫਸਲ ਦੇ ਨਿਸਾਰੇ ਤੋਂ ਪਹਿਲਾਂ ਇਸ ਕੀੜੇ ਦਾ ਹਮਲਾ ਹੋਣ ਤੇ 20-30 ਮੀਟਰ ਲੰਬੀ ਨਾਰੀਅਲ ਜਾਂ ਮੁੰਜ ਦੀ ਰੱਸੀ ਫਸਲ ਦੇ ਉੱਪਰਲੇ ਹਿੱਸੇ ਤੇ ਦੋ ਵਾਰ ਫੇਰੋ। ਰੱਸੀ ਫੇਰਨ ਵੇਲੇ ਫਸਲ ਵਿੱਚ ਪਾਣੀ ਜ਼ਰੂਰ ਖੜ੍ਹਾ ਹੋਵੇ ਤਾਂ ਜੋ ਰੱਸੀ ਫੇਰਨ ਨਾਲ ਕੀੜਾ ਹੇਠਾਂ ਪਾਣੀ ਵਿੱਚ ਡਿੱਗ ਕੇ ਮਰ ਜਾਵੇ। ਫਸਲ ਤੇ ਇਸ ਕੀਟ ਦਾ ਹਮਲਾ 10% ਤੋਂ ਵਧੇਰੇ ਹੋਵੇ ਤਾਂ ਇਸ ਦੀ ਰੋਕਥਾਮ ਲਈ ਫਲੂਬੈਂਡਾਮਾਈਡ 480 SC 20 millilitre ਜਾਂ ਕਲੋਰੈਨਟਰਾਨੀਲੀਪਰੋਲ 18.5 SC 60 millilitre ਜਾਂ ਕਾਰਟਾਪ ਹਾਈਡਰੋਕਲੋਰਾਈਡ 75 SG 170 gram ਪ੍ਰਤੀ ਏਕੜ ਨੂੰ 100 ਤੋਂ 125 ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰੋ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।